ਦੇ ਦੇਖੋ ਕਿ ਇਹ ਇਹ ਆਪਣਾ ਹੁਣੇ ਟਮਾਟਰ ਇਹ ਡੱਬੇ ਚੋਂ ਕਦੋਂ ਵੜ ਗਿਆ ਉਹਦੇ ਚ ਮਸ਼ੀਨ ਜੀ ਚ ਮੈਨੂੰ ਲੱਗਦਾ ਇਹਦੀ ਜਮਾਲਤ ਜੱਪ ਤੋਂ ਨਹੀਂ ਹੈ 2.5 ਲੱਖ ਵੋਟਾਂ ਨਾਲ ਜੇ ਤੁਸੀਂ ਕਹਿ ਰਹੇ ਹੋ ਨਹੀਂ ਜਿੱਤਣਾ ਇਹਨੂੰ ਇਹ ਜਾ ਦਿੱਲੀ ਭੇਜਤਾ ਇਹਦੇ ਚਾਰਾਂ ਚੋਂ ਤਿੰਨ ਮੈਂਕਵੇ ਤੇ ਭਗਵੰਤ ਨੇ ਖੋਲੇ ਸੀ ਅੱਜ ਅਜਨਾਲੇ ਦਾ ਜਾ ਇਹਦੇ ਆਪ ਦੇ ਨਗਰ ਦਾ ਹਾਲ ਵੇਖ ਲਓ ਕੀ ਹੈ ਇਹ ਤਾਂ ਉਹ ਜਾ ਕੰਮ ਹੈ ਕਿ ਜਿੰਮੇ ਪੂਤਨ ਨੂੰ ਸੱਦ ਲੋ ਰਸ਼ੀਆ ਤੋਂ ਉਹਦੀ ਗੱਲ ਨਹੀਂ ਸਮਝ ਆਉਂਦੀ ਇਹ ਜਿਹਨੂੰ ਪਾਰਲੀਮੈਂਟ ਕੇ 베ਜ ਭੇਜ ਕੇ ਤੇ ਉੱਥੇ ਸਮਝਾਉ ਕੋਣ ਕੀ ਇਹ ਬੋਲਦਾ ਕੀ ਐ ਇਹ ਚ ਨਹੀਂ ਮੇਰੇ ਵੀਰੋ ਉਹ ਕੀ ਕਹਿ ਰਿਹਾ ਨਹੀਂ ਕਹਿ ਰਿਹਾ ਬਕਲਾਹਟ ਕੇ ਫਰਸਟ੍ਰੇਸ਼ਨ ਕੇ ਉਹ ਤਾਂ ਐਵੇਂ ਹੀ ਕਹਿ ਸਕਦਾ ਮੈਂ 20 ਲੱਖ ਨਾਲ ਜਿੱਦੜਿਆਂ ਤੇ ਵੋਟਰ ਤਾਂ 20 ਲੱਖ ਕੇ ਤੇ ਮੇਰੇ ਨਾਲ 17 ਲੱਖ ਵੋਟਰ ਆ ਜਾਂ 1 ਲੱਖ ਵੋਟਰ ਰਹਿਣ ਨੂੰ ਕੀ ਐ ਤੁਸੀਂ ਜੋ ਮਰਦਾਂ ਕੋਲ ਵਾਸਤੇ ਭਗਵਾਨਪਾਣਾ ਸਕੀਮ ਕਰ ਵਿਚਾਰ ਕਰ ਰਹੇ ਕਾਲਾ ਮਸਰ ਆ ਰਹੇ ਚਿੰਗੀ ਗੱਲ ਐ ਜੀ ਵਿਚਾਰ ਕਰਨਾ ਚਾਹੀਦਾ ਇੱਕ ਤਰੀਕ ਤੱਕ ਦੀ ਆਜ਼ਾਦੀ ਆ ਲੋਕਾਂ ਨੂੰ ਆ ਕੇ ਦੱਸਣ ਕਿ 378 ਕਰੋੜ ਕਿਵੇਂ ਖਾਦਾ ਇੱਕ ਸ਼ਰਾਬ ਘਟਾਲੇ ਤੇ ਅੰਦਰ ਹੈ ਦੂਜਾ ਸ਼ਰਾਬ ਪੀ ਕੇ ਪਿਆਰ ਹੀ ਦਾ ਭਗਵੰਤ ਮਾਨ ਇਹ ਸ਼ਰਾਬ ਨਾਲ ਜਿਹੜਾ ਇਹਨਾਂ ਦਾ ਇੰਨਾ ਪਿਆਰ ਹੈ ਭਗਵੰਤ ਦਾ ਤੇ ਕੇਜਰੀਵਾਲ ਦਾ ਇੱਕ ਉਹਦੇ ਚੋਂ ਘਟਾਲਾ ਵੀ ਕਰਦਾ ਇੱਕ ਉਹਦੇ ਚੋਂ ਨਸ਼ਾ ਕਰਦਾ ਇਹ ਦੱਸਣ ਲੋਕਾਂ ਨੂੰ ਕਿ ਕੱਟਰ ਇਮਾਨਦਾਰ ਕਿਵੇਂ ਖਾ ਕੇ ਪੈਸੇ ਸਾਰੀ ਕੈਬਨਟ ਟੋਟੀ ਅੰਦਰ ਹੋ ਗਈ ਅੱਜ ਸੰਜੇ ਸਿੰਘ ਆ ਤੁਹਾਡਾ ਮਨੀਸ਼ ਸੋਧੀਆ ਜੈਨ ਹਰਵਿੰਦ ਕੇਜਰੀਵਾਲ ਹਲੇ ਤਾਂ ਇੰਟਰਮ ਜਮਾਲਤ ਲਈ ਔਰ ਅੱਜ ਜੋ ਕਰਪਸ਼ਨ ਦੇ ਹਾਲਾਤ ਨੇ ਪੰਜਾਬ ਚ ਕੱਟੜ ਇਮਾਨਦਾਰਾ ਦੇ ਜੇ ਕੱਟੜ ਇਮਾਨਦਾਰ ਸਨ ਤੇ ਵਿਜੇ ਸਿੰਘ ਲਾ ਦਾ ਮੁੱਖ ਕਵਾਤ ਆ ਭਗਵੰਤ ਤੇ ਉਹਦੀ ਗਵਾਹੀ ਨਹੀਂ ਦਿੱਤੀ ਉਹਨੂੰ ਸਟਾਰ ਪ੍ਰਚਾਰਕ ਲਾਤਾ ਮਿਤ ਰਤਨ ਨੂੰ ਤੇ ਵਿਜੇ ਸਿੰਘ ਨੇ ਜੋ ਲੋਕਾਂ ਤੇ ਅੱਜ ਪੰਜਾਬ ਤੇ 4.5 ਲੱਖ ਕਰੋੜ ਦਾ ਕਰਜ਼ਾ 1000 ਬੀਬੀਆਂ ਦਾ ਨਹੀਂ ਦਿੱਤਾ 52000 ਸ਼ਗਨ ਸਕੀਮ ਨਹੀਂ ਦਿੱਤੀ 2500 ਪੈਨਸ਼ਨ ਨਹੀਂ ਦਿੱਤਾ ਬੇਰੋਜ਼ਗਾਰਾਂ ਨੂੰ ਰੋਜ਼ਗਾਰ ਨਹੀਂ ਦਿੱਤਾ ਮੁਲਾਜ਼ਮ ਦੇ ਪੀਏ ਡੀਏ ਨਹੀਂ ਕੀਤੇ ਕੱਚੇ ਪੱਕੇ ਨਹੀਂ ਕੀਤੇ ਕਿਸਾਨਾਂ ਨੂੰ ਐਮਐਸਪੀ ਨਹੀਂ ਦਿੱਤਾ ਕਿਸਾਨਾਂ ਨੂੰ ਆਪਣਾ ਜਿਹੜਾ ਖਰਾਬੇ ਦੇ 20000 ਨਹੀਂ ਦਿੱਤੇ ਔਰ ਵੱਡੀ ਗੱਲ ਆ ਪਚਵਾਰੀਆਂ ਨੂੰ ਸਸਪੈਂਡ ਕਰਤਾ ਜਿਹੜੀ ਅਸਲੀਅਤ ਰੱਖ ਰਹੀ ਹੈ ਸਾਹਮਣੇ ਕਿ ਨਹਿਰਾਂ ਚ ਪਾਣੀ ਨਹੀਂ ਉਹਨਾਂ ਨੂੰ ਸੱਚ ਦੱਸਣ ਤੇ ਕੀ ਉਹ ਸੱਚ ਬੋਲ ਰਹੇ ਉਹਨਾਂ ਤੇ ਐਕਸ਼ਨ ਲੈ ਲੈ ਕਿਉਂਕਿ ਉਹ ਕਹਿੰਦੇ ਕਿ ਨਹੀਂ ਝੂਠ ਲਿਖੋ ਇਹ ਲਿਖੋ ਕਿ 100% ਪਾਣੀ ਆ 100% ਟੇਲਾਂ ਤੱਕ ਪਹੁੰਚ ਰਿਹਾ ਜੇ ਇਹ ਰਿਪੋਰਟ ਬਣ ਜੂਗੀ ਤੇ ਤੁਸੀਂ ਸਮਝੋ ਆਮ ਆਦਮੀ ਪਾਰਟੀ ਕਿੱਡਾ ਵੱਡਾ ਪੰਜਾਬ ਦਾ ਨੁਕਸਾਨ ਕਰੂਗੀ ਕੱਲ ਰਿਕਾਰਡ ਦਾ ਹਿੱਸਾ ਬਣ ਜਾਣਾ ਕਿ ਪੰਜਾਬ ਦੇ ਟੇਲਾਂ ਤੱਕ ਪਾਣੀ ਪਹੁੰਚ ਰਿਹਾ ਮਤਲਬ ਪੰਜਾਬ 'ਚ ਪਾਣੀ ਬਾਦੂ ਹੈ ਹਰਿਆਣੇ ਨੂੰ ਦੇ ਦਿਓ ਭਾਵੇਂ ਰਾਜਸਥਾਨ ਨੂੰ ਦੇਓ ਇਹ ਅਜ ਵੱਡੀ ਗੱਲ ਹੈ ਅੱਜ ਮੇਰੇ ਕੋਲੋ ਖਬਰ ਆਈ ਹੈ ਕਿ ਕਿੱਥੇ ਇਹਨਾਂ ਨੇ 360 ਕਰੋੜ ਰੁਪਇਆ ਨਹਿਰੀ ਪਾਣੀ ਦਾ ਮਾਮਲਾ ਇੱਕ ਨਵਾਂ ਜਜ਼ੀਆ ਟੈਕਸ ਲਾਤਾ ਜਿਹੜਾ ਬਾਦਲ ਸਾਹਿਬ ਨੇ ਬਿਲਕੁਲ ਮਾਫ ਕਰਤਾ ਸੋ ਇਸ ਤਰੀਕੇ ਦੇ ਜੋ ਧੱਕੇਸ਼ਾਹੀ ਕਿਸਾਨਾਂ ਨਾਲ ਔਰ ਖੇਤ ਮਜ਼ਦੂਰਾਂ ਨਾਲ ਹੋ ਰਹੀ ਹੈ ਉਹ ਸਾਰੀ ਚਿੰਤਾ ਦਾ ਵਿਸ਼ਾ ਲੋਕ ਇਹਦਾ ਸਬਕ ਮੌਜੂਦਾ ਝਾੜੂ ਸਰਕਾਰ ਨੂੰ ਇਹ ਕੇਂਦਰ ਦੀ ਭਾਜਪਾ ਦੀ ਸਰਕਾਰ ਨੂੰ ਸਿਖਾਉਣ ਕੇਜਰੀਵਾਲ ਸਾਹਿਬ ਪਹੁੰਚ ਰਹੇ ਨੇ ਕਿ ਮੈਂ 2.5 ਲੱਖ ਲੀਟਰ ਦਿੱਤਾਗਾ ਅਮਰਤਸਰ ਤੋਂ ਜਿਸ ਤਰੀਕੇ ਨਾਲ ਪ੍ਰਦਰਸ਼ਨ ਕਰ ਰਹੇ ਨੇ ਤੇ ਦੇਖੋ ਕਿ ਇਹ ਇਹ ਆਪਣਾ ਹੁਣੇ ਤਮਾਤਰ ਇਹ ਡੱਬੇ ਚੋਂ ਕਦੋਂ ਵੜ ਗਿਆ ਉਹਦੇ ਚ ਮਸ਼ੀਨਜੀ ਚ ਮੈਨੂੰ ਲੱਗਦਾ ਇਹਦੀ ਜਮਾਲਤ ਜੱਪ ਤੋਂ ਨਹੀਂ ਹੈ 2.5 ਲੱਖ ਵੋਟਾਂ ਨਾਲ ਤੇ ਤੁਸੀਂ ਕਹਿ ਰਹੇ ਹੋ ਨਹੀਂ ਜਿੱਤਣਾ ਇਹਨੂੰ ਇਹ じゃ ਦਿੱਲੀ ਭੇਜਤਾ ਇਹਦੇ ਚਾਰਾਂ ਚੋਂ ਤਿੰਨ ਮੈਂਕਵੇ ਤੇ ਭਗਵੰਤ ਨੇ ਖੋਲੇ ਸੀ ਅੱਜ ਅਜਨਾਲੇ ਦਾ ਜਾਇ ਇਹਦੇ ਆਪ ਦੇ ਨਗਰ ਦਾ ਹਾਲ ਵੇਖ ਲਓ ਕੀ ਐ ਇਹ ਤਾਂ ਉਹ ਜਾ ਕੰਮ ਐ ਕਿ ਜਿੰਮੇ ਪੂਤਨ ਨੂੰ ਸੱਦ ਲੋ ਰਸ਼ੀਆ ਤੋਂ ਉਹਦੀ ਗੱਲ ਨਹੀਂ ਸਮਝ ਆਉਂਦੀ ਇਹ ਜਿਹੇ ਨੂੰ ਪਾਰਲੀਮੈਂਟ ਕੇ 베ਜ ਭੇਜ ਕੇ ਤੇ ਉੱਥੇ ਸਮਝਾਉ ਕੋਣ ਕੀ ਇਹ ਬੋਲਦਾ ਕੀ ਐ ਇੱਛ ਨਹੀਂ ਮੇਰੇ ਵੀਰੋ ਉਹ ਕੀ ਕਹਿ ਰਿਹਾ ਨਹੀਂ ਕਹਿ ਰਿਹਾ ਬਕਲਾਹਟ ਕੇ ਫ੍ਰਸਟ੍ਰੇਸ਼ਨ ਕੇ ਉਹ ਤਾਂ ਐਵੇਂ ਹੀ ਕਹਿ ਸਕਦਾ ਮੈਂ 20 ਲੱਖ ਦਾ ਜਿੱਤ ਰਿਆ ਤੇ ਵੋਟਰ ਤਾਂ 20 ਲੱਖ ਕੇ ਤੇ ਮੇਰੇ ਨਾਲ ਦਾ 17 ਲੱਖ ਵੋਟਰ ਆ ਜਾਂ 11 ਲੱਖ ਵੋਟਰ बहन ਨੂੰ ਕੀ ਹੈ ਤੁਸੀਂ ਜੋ ਮਰਦੀ ਬੋਲੀ ਵਾਸਤੇ ਭਗਵੰਤਵਾਲਾ ਸਕੀਮ ਕਰੂ ਵਿਚਾਰ ਕਰ ਰਹੇ ਕੱਲ ਮੌਸਰ ਆ ਰਿਹਾ ਚੰਗੀ ਗੱਲ ਹੈ ਜੀ ਪ੍ਰਚਾਰ ਕਰਨਾ ਚਾਹੀਦਾ ਇੱਕ ਤਰੀਕ ਤੱਕ ਦੀ ਆਜ਼ਾਦੀ ਆ ਲੋਕਾਂ ਨੂੰ ਆ ਕੇ ਦੱਸਣ ਕਿ 378 ਕਰੋੜ ਕਿਵੇਂ ਖਾਦਾ ਇੱਕ ਸ਼ਰਾਬ ਘਟਾਲੇ ਦੇ ਅੰਦਰ ਦੂਜਾ ਸ਼ਰਾਬ ਪੀ ਕੇ ਪਿਆ ਰਹੀਦਾ ਭਗਵੰਤਵਾਲਾ ਇਸ ਸ਼ਰਾਬ ਨਾਲ ਜਿਹੜਾ ਇਹਨਾਂ ਦਾ ਇੰਨਾ ਪਿਆਰ ਹੈ ਭਗਵੰਤ ਦਾ ਤੇ ਕੇਜਰੀਵਾਲ ਦਾ ਇੱਕ ਉਹਦੇ ਚ ਘਟਾਲਾ ਕੀ ਕਰਦਾ ਇੱਕ ਉਹਦੇ ਚ ਨਸ਼ਾ ਕਰਦਾ ਇਹ ਦਰਚਨ ਲੋਕਾਂ ਨੂੰ ਕਿ ਕੱਟੇ ਇਮਾਨਦਾਰ ਕਿਵੇਂ ਖਾ ਕੇ ਪੈਸੇ ਸਾਰੀ ਕੈਬਿਨੇਟ ਤੋਂ ਦੀ ਅੰਦਰ ਹੋ ਗਈ ਅਜ ਸੰਜੀਤ ਸਿੰਘ ਆថੋਟਾ ਮਨੀਸ਼ ਸੋਧਿਆ ਜੈਨ ਆਹ ਅਰਵਿੰਦ ਕੇਜਰੀਵਾਲ ਹਲੇ ਤਾਂ ਇੰਪ੍ਰਿਮ ਜਮਾਲਤ ਲਈ ਔਰ ਅੱਜ ਜੋ ਕਰਪਸ਼ਨ ਦੇ ਹਾਲਾਤ ਨੇ ਪੰਜਾਬ ਚ ਕੱਟੇ ਇਮਾਨਦਾਰਾ ਦੇ ਜੇ ਕੱਟੇ ਇਮਾਨਦਾਰ ਸਨ ਤੇ ਵਿਜੇ ਸਿੰਘ ਲਾ ਦਾ ਮੁੱਖ ਗਵਾਹ ਤਾਂ ਭਗਵੰਤ ਤੇ ਉਹਦੀ ਗਵਾਹੀ ਨਹੀਂ ਦਿੱਤੀ ਉਹਨੂੰ ਸਟਾਰ ਪ੍ਰਚਾਰਕ ਲਾਤਾ ਮਿਤ ਰਤਨ ਨੂੰ ਤੇ ਵਿਜੇ ਸਿੰਘ ਨੇ ਲੋਕਾਂ ਨੂੰ ਜਵਾਬ ਦੇਣੇ ਪੈਣੇ ਆ ਔਰ ਜਿਸ ਤਰੀਕੇ ਨਾਲ ਆ ਲਾਲਜੀਤ ਭੁੱਲਰ ਨੇ ਰਾਮਗੜੀ ਆ ਭਾਈਚਾਰਾ ਤੇ ਸੁਨਿਆਰੇ ਭਾਈਚਾਰੇ ਨੂੰ ਬੇਇੱਜ਼ਤ ਕੀਤਾ ਮੈਂ ਸਮਝਦਾ ਕਿ ਇਹ ਵੋਟ ਦੇ ਹੱਕਦਾਰ ਹੀ ਨਹੀਂ ਔਰ ਮੈਂ ਧੰਨਵਾਦੀ ਆ ਮੈਂ ਸਮਝਦਾ ਕਿਸੇ ਦੀ ਜਮੀਰ ਜਾਗੀ ਜਿਨ੍ਹਾਂ ਨੇ ਕਿਹਾ ਕਿ ਅਸੀਂ ਇਹਨਾਂ ਦਾ ਬਾਈਕਾਟ ਕਰਾਂਗੇ ਜੋ ਇਹਨਾਂ ਦੀ ਹਰਕਤਾਂ ਨੇ ਸੋ ਇਹ ਗੱਲਾ ਬੜੀ ਸੀਰੀਅਸ ਨੇ ਬਦਲਾਵ ਦੇ ਨਾਂ ਤੇ ਅੱਜ ਪੰਜਾਬ ਦੇ ਨਾਲ ਜੋ ਵਿਤਕਰਾ ਹੋ ਰਿਹਾ ਇਹ ਬੜਾ ਚਿੰਤਾ ਦਾ ਵਿਸ਼ਾ ਇਸ ਦੇਸ਼ 'ਚ ਦੋ ਸਰਕਾਰਾਂ ਨੇ ਸ਼ੂਬੇ ਦੀ ਤੇ ਦੇਸ਼ ਦੀ ਸ਼ੂਬੇ ਦੀ ਸਰਕਾਰ ਨੂੰ ਗਲਤ ਚੁਣ ਕੇ ਲੋਕ ਪਛਤਾਉਣ ਦੇ ਆਜੇ ਜੇ ਦੇਸ਼ ਦੀ ਸਰਕਾਰ ਵੀ ਗਲਤ ਚੁਣੀ ਗਈ ਗਲਤ ਨੁਮਾਇੰਦਾ ਚਲੇ ਗਿਆ ਤੇ ਹਾਲ ਫਿਰ ਪੰਜਾਬ ਦਾ ਤੇ ਬਹੁਤ ਹੋਰ ਮਾੜਾ ਹੋਊਗਾ ਇਸ ਲਈ ਸਹੀ ਨੁਮਾਇੰਦੇ ਨੂੰ ਚੁਣੋ ਅਨਿਲ ਜੋਸ਼ੀ ਜੀ ਜਿਹੜੇ ਵਿਕਾਸਪੁਰਸ਼ ਨੇ ਔਰ ਜਿਨ੍ਹਾਂ ਨੇ ਖੇਤੀ ਕਾਨੂੰਨਾਂ ਦੇ ਖਿਲਾਫ ਪਹਿਲਾ ਬਾਦ ਲੀਡਰ ਹੈ ਜਿਨੇ ਇਸ ਕਾਨੂੰਨ ਦੇ ਖਿਲਾਫ ਅਸਤੀਫਾ ਦਿੱਤਾ ਭਾਜਪਾ ਤੋਂ ਔਰ ਹਿੰਦੂ ਸਿੱਖ ਇੱਕ ਦਾ ਵੱਡਾ ਪ੍ਰਤੀਕ